ਦੋਸਤੋ, ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ 5-7 ਫੋਟੋਆਂ ਜਾਂ 2 ਕੁ ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number 'ਤੇ ਭੇਜੋ, ਤੁਹਾਡੀ ਐਡ ਫਰੀ ਕੀਤੀ ਜਾਊਗੀ। trolley ਵਿਕਾਊ ਆ ਜੀ। ਸਾਈਜ਼ ਆ 16 ਬਾਈ 7 ਫੁੱਟ ਦਾ, ਡਬਲ ਟੈਰੀ ਆ, ਹਿੱਸਾ ਆ ਰੇਲ ਵਾਲਾ, 10 ਨਾਟੀ ਹੱਬ ਆ, ਪੈਪਾਂ ਵਾਲਾ ਬੈੱਡ ਲੱਗਾ ਆ, ਜਾਲੀ ਲਾਈਟਾਂ ਲੱਗੀਆਂ ਹੋਈਆਂ ਆ। ਡਿਮਾਂਡ ਆ 3,15,000 ਰੁਪਏ। ਏਰੀਆ ਆ ਬਿਆਸ ਰਈਆ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ। ਕਾਲ ਕਰੋ 98782 99783, 98782 99783।